ਬਹੁਤ ਈਜ਼ੀ latkan ਬਣਾਉਣ ਦੇ ਲਈ ਤੁਹਾਨੂੰ ਪੈਚ ਵਾਲੀ ਫਲਾਵਰ ਲੈਸ ਲੈ ਲੈਣੀ ਆ, ਇਸ ਤਰ੍ਹਾਂ ਦੀ ਕੋਈ ਵੀ ਲੈ ਲਓ, ਠੀਕ ਹੈ, ਚਾਹੇ ਉਹ ਗੋਲਡਨ ਕਲਰ ਦੀ ਹੋਵੇ, ਚਾਹੇ ਕੋਈ ਹੋਰ ਕਲਰ ਦੀ। ਉਸ ਤੋਂ ਬਾਅਦ ਮੈਂ ਇੱਕ ਡੋਰੀ, ਕਾਟਨ ਤੇ ਮੋਤੀ ਲਏ ਕੁਝ। ਫਿਰ ਉਸ ਤੋਂ ਬਾਅਦ ਇਹਨਾਂ ਦੋਨੋਂ ਫਲਾਵਰ ਨੂੰ ਜੋੜਦੇ ਹੋਏ ਸਾਈਡ ਤੋਂ ਟਾਂਕੇ ਲਗਾਉਂਦੇ ਜਾਣਾ। ਅੱਧੇ ਫਲਾਵਰ ਤੱਕ ਇਹਨੂੰ ਅਟੈਚ ਕਰ ਲੈਣਾ। ਅਟੈਚ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਡੋਰੀ ਨੂੰ ਫਿੱਟ ਕਰਾਂਗੇ। ਸੂਈ ਧਾਗੇ ਦੇ ਨਾਲ ਹੀ ਇਸ ਤਰੀਕੇ ਨਾਲ ਡੋਰੀ ਨੂੰ ਰੱਖਣਾ ਔਰ ਇੱਥੇ ਪੱਕੇ ਟਾਂਕੇ ਲਗਾ ਲੈਣੇ ਆ, ਠੀਕ ਹੈ। ਇਹਨੂੰ ਲਗਾਉਣ ਤੋਂ ਬਾਅਦ ਇਹਦੇ ਵਿੱਚ ਕਾਟਨ ਨੂੰ ਫਿਲ ਕਰ ਦੇਣਾ, ਜਿੰਨੀ ਵੀ ਤੁਸੀਂ ਇਹਦੇ ਵਿੱਚ ਪਾਉਣਾ ਚਾਹੁੰਦੇ ਹੋ ਉਨੀ ਪਾ ਲਓ। ਉਸ ਤੋਂ ਬਾਅਦ ਇਹਨੂੰ ਬੰਦ ਕਰ ਦੇਣਾ। ਬੰਦ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਟਾਂਕਾ ਲਗਾ ਕੇ ਫਿਰ ਇਹ ਮੋਤੀ ਲੈ ਲੈਣੇ ਆ। ਫਲਾਵਰ ਦੇ ਵਿੱਚ ਵਿੱਚ ਮੈਂ ਇੱਕ ਇੱਕ ਮੋਤੀ ਅਟੈਚ ਕਰ ਰਹੀ ਹਾਂ। ਤੁਹਾਡੀ ਲੈਸ ਜਿਵੇਂ ਦੀ ਵੀ ਹੋਊਗੀ, ਉਹਦੇ ਵਿੱਚ ਤੁਸੀਂ ਦੇਖ ਲੈਣਾ ਕਿ ਮੋਤੀ ਅਟੈਚ ਹੋਣਗੇ ਜਾਂ ਨਹੀਂ, ਜਾਂ ਫਿਰ ਇੱਦਾਂ ਵੀ ਵਧੀਆ ਲੱਗੂਗਾ। ਵੈਸੇ ਤਾਂ ਅਟੈਚ ਹੋ ਜਾਣਗੇ। ਇਹਨੂੰ ਲਗਾਉਣ ਦੇ ਨਾਲ latkan ਥੋੜ੍ਹਾ ਜਿਹਾ ਹੈਵੀ ਹੋ ਜਾਊਗਾ। ਇਹਦੇ ਨੀਚੇ ਤੁਸੀਂ ਛੋਟਾ ਜਿਹਾ ਟੈਸਲ ਹੋਰ ਵੀ ਲਟਕਾ ਸਕਦੇ ਹੋ। ਵੈਸੇ ਤਾਂ ਮੈਂ ਇੰਨਾ ਹੀ ਬਣਾਉਣਾ ਸੀ। ਬਹੁਤ ਹੀ ਸੌਖੇ ਤਰੀਕੇ ਨਾਲ ਸਾਡਾ latkan ਬਣ ਕੇ ਤਿਆਰ ਹੋ ਚੁੱਕਿਆ। ਇਹ ਦੋ ਕਲਰ ਦਾ latkan ਬਣ ਚੁੱਕਿਆ ਕਿਉਂਕਿ ਫਲਾਵਰ ਸਾਡੇ ਦੋ ਕਲਰ ਦੇ ਸੀ। ਤੁਸੀਂ ਸੇਮ ਕਲਰ ਦਾ ਵੀ ਬਣਾ ਸਕਦੇ ਹੋ। ਤੇ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਐਵੇਂ ਦੇ ਡਿਜ਼ਾਈਨ ਦੇਖਣ ਲਈ ਮੈਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਹੋਏ ਜਾਣਾ। Bye bye.